ਕੋਲੇ ਵੇ, ਕੀ ਰਹਿ ਗਿਆ ਮੇਰੇ ਕੋਲੇ ਵੇ? ਹਾਂ, ਗੱਲ ਉੱਡ ਗਈ ਵਾਂਗ ਬਰੋਲੇ ਵੇ, ਕੀ ਰਹਿ ਗਿਆ ਮੇਰੇ ਕੋਲੇ ਵੇ? ਗੱਲ ਉੱਡ ਗਈ ਵਾਂਗ ਬਰੋਲੇ ਵੇ, ਕੀ ਰਹਿ ਗਿਆ ਮੇਰੇ ਕੋਲੇ ਵੇ? ਤੂੰ ਪਿਆਰ ਮੇਰਾ ਨਾ ਗਾਲੇ, ਤੂੰ ਪਿਆਰ ਮੇਰਾ ਨਾ ਗਾਲੇ ਵੇ, ਪਿੱਛੇ ਫਿਰਦਾ ਰੰਨਾਂ ਦੇ। ਹੋ ਦੱਸ ਕੀਹਦਿਆਂ ਕੰਨਾਂ ਵਿੱਚ ਪਾ ਤੇ ਵੇ ਮੇਰੇ ਕਾਂਟੇ ਕੰਨਾਂ ਦੇ। ਤੂੰ ਦੱਸ ਕੀਹਦਿਆਂ ਕੰਨਾਂ ਵਿੱਚ ਪਾ ਤੇ ਵੇ ਮੇਰੇ ਕਾਂਟੇ ਕੰਨਾਂ ਦੇ। ਹਾਜ਼ਰੀ ਲਵਾ ਕੇ ਗਈਆਂ ਨੇ, ਹਨਾ? ਤੇ ਸਾਰਿਆਂ ਨੂੰ ਮੇਰੇ ਵੱਲੋਂ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਹੁਤ ਹੀ ਖੂਬਸੂਰਤ ਸਾਡੀਆਂ ਧੀਆਂ ਦਾ, ਸਾਡੀਆਂ ਭੈਣਾਂ ਦਾ ਤਿਉਹਾਰ ਹੁੰਦਾ। ਵੈਸੇ ਤਾਂ ਸਾਨੂੰ ਕੰਮਾਂ ਕਾਰਾਂ ਤੋਂ, ਘਰ ਦੇ ਘਰੇਲੂ ਕੰਮਾਂ ਕਾਰਾਂ ਚੋਂ ਟਾਈਮ ਹੀ ਨਹੀਂ ਹੁੰਦਾ ਗਾ ਇੰਨਾ, ਹਨਾ? ਬਹੁਤ ਖੁਸ਼ੀ ਹੁੰਦੀ ਅੱਜ ਸਾਰੇ ਆਪਾਂ ਇਕੱਠੇ ਹੋਏ ਹਾਂ, ਸਾਰਿਆਂ ਨੇ ਇਸੇ ਤਰ੍ਹਾਂ ਹੀ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਗਾ, ਕਿਉਂਕਿ ਮੇਰਾ ਵੀ ਰਾਤ ਦਾ ਪ੍ਰੋਗਰਾਮ ਹੈ, ਕੱਲ੍ਹ ਨੂੰ ਫਿਰ ਪ੍ਰੋਗਰਾਮ ਆ। ਤੇ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਨੱਚ ਟੱਪ ਕੇ ਇੰਜੋਏ ਕਰਨਾ।
ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਘਟਾਂ ਕਾਲੀਆਂ ਛਾਈਆਂ। ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ। ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਰੰਗ ਬਰੰਗੇ ਸੂਟ ਇਹਨਾਂ ਦੇ, ਲੱਗਣ ਹੁਸਨ ਦੀਆਂ ਪਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਵੇ ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ। ਆ ਜੋ ਹਾਣ ਦਿਓ। ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਵੇ ਸਾਉਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆ ਪਾਈਆਂ। ਵੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵੀ ਤੀਆਂ ਸੌਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੀ ਤੀਆਂ ਸੌਣ ਦੀਆਂ।
ਸਤਿ ਸ਼੍ਰੀ ਅਕਾਲ ਜੀ।
ਅਸੀਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਸਵੇਰਾ, ਆਪ ਸੋਸ਼ਲ ਵੈਲਫੇਅਰ ਸੁਸਾਇਟੀ ਬਠਿੰਡਾ ਦੀ ਮੈਂ ਪ੍ਰੈਜ਼ੀਡੈਂਟ ਆ। ਇੱਥੇ ਇਸ ਕਰਕੇ ਇਹ ਦੱਸ ਰਹੀ ਹਾਂ, ਮੈਂ ਐਮਐਲਏ ਮੱਖਣ ਸਿੰਘ ਜੀ ਦੀ ਡਾਟਰ ਇਨ ਲਾ, ਜੋ ਕਿ ਬਠਿੰਡਾ ਦਿਹਾਤੀ ਤੋਂ ਦੋ ਵਾਰੀ ਐਮਐਲਏ ਰਹਿ ਚੁੱਕੇ ਨੇ, ਤੇ ਮੇਰੇ ਹਸਬੰਡ ਜੋ ਕਿ ਸਟੇਟ ਦੇ ਚੇਅਰਮੈਨ ਸਵੇਰਾ ਸਿੰਘ ਜੀ, ਤੇ ਅੱਜ ਇੱਥੇ ਨਹੀਂ ਆ ਪਾਏ ਕਿਸੇ ਕਾਰਨ ਕਰਕੇ, ਪਰ ਮੇਰੇ ਪਾਪਾ ਦਾ ਇਹ ਪੁਰਾਣਾ ਹਲਕਾ ਗਾ। ਇੱਥੇ ਦੀ ਬੀੜ ਤਲਾਬ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਇਹਨਾਂ ਦੇ ਪਿਆਰ ਕਰਕੇ ਦੋ ਵਾਰੀ ਐਮਐਲਏ ਰਹੇ ਸਾਡੇ ਫਾਦਰ ਇਨ ਲਾ। ਤੇ ਅੱਜ ਫਸਟ ਟਾਈਮ ਇੱਥੇ ਅਸੀਂ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰ ਰਹੇ ਹਾਂ। ਪਹਿਲਾਂ ਡਾਕਟਰ ਕਰਾਉਂਦੇ ਰਹਿੰਦੇ ਨੇ, ਡਾਕਟਰ ਅਮਨ ਕਰਾਉਂਦੇ ਆ ਇੱਥੇ, ਬਟ ਉਹਨਾਂ ਦੇ ਨਾਲ ਅੱਜ ਮੈਂ ਫਸਟ ਟਾਈਮ ਕੀਤਾ ਇਹ, ਤੇ ਬਹੁਤ ਅੱਛਾ ਲੱਗ ਰਿਹਾ। ਰਿਵਾਇਤੀ ਤੀਆਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਤੇ ਬਹੁਤ ਜ਼ਿਆਦਾ ਵਧੀਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅੱਛਾ ਅਰੇਂਜ ਹੋਇਆ ਹੋਇਆ ਤੇ ਕਿੰਨਾ ਜ਼ਿਆਦਾ ਵਧੀਆ, ਬਹੁਤ ਇਕੱਠ ਜਿਹੜਾ ਹੈ ਤੁਸੀਂ ਦੇਖਿਆ ਕਿ ਕਿੰਨਾ ਜ਼ਿਆਦਾ ਠੀਕ ਇੰਜੋਏ ਕਰ ਰਹੀਆਂ ਨੇ ਸਾਰੀਆਂ ਲੇਡੀਜ਼। ਇੱਥੇ ਜੀ ਸਾਡੇ ਸਿੰਗਰ ਆਏ ਹੋਏ ਨੇ, ਜੋਤੀ ਗਿੱਲ ਜੀ ਨੇ, ਮੈਡਮ ਜੋਤੀ ਗਿੱਲ ਜੀ, ਜਿਨ੍ਹਾਂ ਦੇ ਕਿ ਨਵਾਂ ਇੱਕ ਰਿਲੀਜ਼ ਹੋਇਆ ਗਾਣਾ ਕਾਂਟੇ ਕੰਨਾਂ ਦੇ, ਤੇ ਇੱਕ ਸਾਡੇ ਨੇ ਇੱਧਰ ਜੈਸਮਿਨ ਚੋਟੀਆਂ ਜੀ, ਉਹ ਵੀ ਆ ਰਹੇ ਨੇ ਥੋੜੀ ਦੇਰ ਦੇ ਵਿੱਚ, ਤੇ ਇੱਕ ਸਪਨਾ ਬਰਾੜ ਜੀ ਨੇ, ਉਹ ਵੀ ਸਿੰਗਰ ਆ ਰਹੇ ਨੇ। ਤੇ ਬਾਕੀ ਇੱਥੇ ਬੱਚਿਆਂ ਵਾਸਤੇ ਬਹੁਤ ਕੁਝ ਉਹ ਗਿੱਧਾ ਪ੍ਰੈਜ਼ੈਂਟ ਕਰ ਰਹੀਆਂ ਨੇ ਸਾਡੀਆਂ ਬੱਚੀਆਂ, ਝੂਮਰ ਗੀਤ ਨੇ, ਬਹੁਤ ਕੁਝ ਕਰ ਰਹੀਆਂ ਨੇ।
ਤੁਸੀਂ ਹਰ ਸਾਲ ਇੱਥੇ ਇਸੇ ਤਰ੍ਹਾਂ ਕਰਾਓਗੇ ਅੱਗੇ ਵੀ?
ਜੀ ਹਾਂਜੀ, ਅਸੀਂ ਹਰ ਸਾਲ ਕਰਾਇਆ ਕਰਾਂਗੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਸਾਡਾ ਹਲਕਾ ਬਠਿੰਡਾ ਦਿਹਾਤੀ ਹੈ ਤੇ ਹਲਕੇ ਦੇ ਵਿੱਚ ਬਹੁਤ ਸਾਡੇ 65 ਪਿੰਡ ਨੇ। 65 ਪਿੰਡਾਂ ਦੇ ਵਿੱਚੋਂ ਅਸੀਂ ਹਰ ਸਾਲ ਦੇਖਿਆ ਕਰਾਂਗੇ, ਜਿਹੜਾ ਪਿੰਡ ਸਾਨੂੰ ਸਹੀ ਲੱਗਿਆ ਕਰੂਗਾ, ਵਧੀਆ ਸਾਡੇ ਨਾਲ ਚੱਲਣਗੇ, ਉਸ ਪਿੰਡ ਦੇ ਵਿੱਚ ਅਸੀਂ ਮੇਲਾ ਕਰਾਇਆ ਕਰਾਂਗੇ ਜੀ।
ਕਿਉਂ ਐਮਐਲਏ ਸਾਹਿਬ ਦੀ ਜਗ੍ਹਾ ਸੰਭਾਲ ਲਓ ਤੁਸੀਂ ਹੁਣ।
ਜੀ, ਐਮਐਲਏ ਸਾਹਿਬ ਦੀ ਜਗ੍ਹਾ ਉਹ ਦੇ ਕੇ ਗਏ ਹੈ ਦੇਖੋ, ਕਿਉਂਕਿ ਉਹਨਾਂ ਨੇ ਇੰਨਾ ਕੰਮ ਕੀਤਾ ਹੈ ਇਸ ਹਲਕੇ ਦੇ ਵਿੱਚ, ਬਹੁਤ ਜ਼ਿਆਦਾ ਕੰਮ ਕੀਤਾ ਹੈ, ਤਾਂ ਕਿ ਇੱਕ ਵਾਰੀ ਐਮਐਲਏ ਰਹਿ ਪਏ ਨਾ ਕੋਈ ਬੰਦਾ, ਦੂਜੀ ਵਾਰੀ ਉਹਨਾਂ ਨੂੰ ਐਂ ਕਹਿ ਸਕਦੇ ਕਿ ਲੋਕ ਨਾ ਪਸੰਦ ਕਰ ਦਿੰਦੇ ਆ। ਬਟ ਸਾਡੇ ਪਾਪਾ ਦੋ ਵਾਰੀ ਰਹੇ, ਦੋ ਵਾਰੀ ਉਹਨਾਂ ਨੇ ਇਸ ਹਲਕੇ ਦੀ ਸੇਵਾ ਕੀਤੀ, ਤੇ ਅੱਜ ਵੀ ਲੋਕ ਯਾਦ ਕਰਦੇ ਉਹਨਾਂ ਨੂੰ ਤੇ ਕਹਿੰਦੇ ਆ ਕਿ ਐਮਐਲਏ ਸਾਹਿਬ ਹੁੰਦੇ ਤਾਂ ਅੱਜ ਅਸੀਂ ਵਾਂਝੇ ਨਾ ਹੁੰਦੇ ਕਿਸੇ ਵੀ ਚੀਜ਼ ਤੋਂ। ਤੇ ਜੇ ਸੇਵਾ ਦਾ ਮੌਕਾ ਮਿਲਿਆ ਤਾਂ ਮੇਰੇ ਹਸਬੰਡ ਇੱਥੇ ਦੁਬਾਰੇ ਫੇਰ ਆਪਦੀ ਜ਼ਰੂਰ ਸੇਵਾ ਨਿਭਾਉਣਗੇ, ਸਵੇਰਾ ਸਿੰਘ ਜੀ।
ਲੋਕਾਂ ਦਾ ਇਕੱਠ ਦੇਖ ਕੇ ਲੱਗਦਾ ਵੀ ਲੋਕ ਚਾਹੁੰਦੇ ਆ ਵੀ ਉਹਦੇ ਪਰਿਵਾਰ 'ਚ ਹੀ ਆਵੇ ਕੋਈ।
ਜੀ ਹਾਂਜੀ, ਸਵੇਰਾ ਸਿੰਘ ਜੀ ਬਿਲਕੁਲ ਪਹਿਲਾਂ ਵੀ ਵੋਟਾਂ ਦੇ ਵਿੱਚ ਖੜੇ ਹੋਏ ਨੇ। ਮੈਂ ਤੁਹਾਨੂੰ ਦੱਸਿਆ ਕਿ ਸਟੇਟ ਦੇ ਚੇਅਰਮੈਨ ਰਹੇ ਨੇ, ਤੇ ਦੁਬਾਰਾ ਫੇਰ ਜੇ ਮੌਕਾ ਦਿੱਤਾ ਤਾਂ ਵਾਹਿਗੁਰੂ ਨੇ ਚਾਹਿਆ ਤਾਂ ਜ਼ਰੂਰ ਆਉਣਗੇ।
ਇਹ ਜੋ ਖੜ ਖੜ ਹੁੰਦੀ ਹੈ ਪੱਤਿਆਂ ਦੇ ਵਿੱਚ।
ਰੰਗ ਬਰੰਗੇ ਸੂਟ ਇਹਨਾਂ ਦੇ ਲੱਗਣ ਹੁਸਨ ਦੀਆਂ ਪਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ। ਬੇ ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ। ਆ ਜੋ ਹਾਣ ਦਿਓ, ਲੱਗੀਆਂ ਸੌਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸੌਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸੌਣ ਦੀਆਂ ਝੜੀਆਂ, ਆ ਜੋ ਹਾਣ ਦਿਓ।
ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਬੇ ਸੌਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆਂ ਪਾਈਆਂ। ਬੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵੇ ਤੀਆਂ ਸੌਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸੌਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸੌਣ ਦੀਆਂ। ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸੌਣ ਦੀਆਂ। ਬੇ ਉੱਚੀਆਂ ਬਾਹਾਂ ਕਰ ਕਰ ਨੱਚਣ ਇੱਕ ਦੂਜੀ ਨਾਲ ਖਹਿ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ। ਚੰਨੀ ਪੰਮੀ ਦੇਣ ਸਿੱਠਣੀਆਂ, ਚੰਨੀ ਪੰਮੀ ਦੇਣ ਸਿੱਠਣੀਆਂ, ਮੁਖ ਤੇ ਲਾਲੀਆਂ ਚੜ੍ਹੀਆਂ, ਆ ਜੋ ਹਾਣ ਦਿਓ। ਲੱਗੀਆਂ ਸੌਣ ਦੀਆਂ ਝੜੀਆਂ, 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 ਆ ਜੋ ਹਾਣ ਦਿਓ। ਬੇ ਉੱਚੀਆਂ ਬਾਹਾਂ ਕਰ ਕਰ ਨੱਚਣ ਇੱਕ ਦੂਜੀ ਨਾਲ ਖਹਿ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ। ਰਤਨ ਬਠਿੰਡੇ ਵਾਲਿਆ ਘੁੰਮਣ ਨਾ ਤੇਰਾ ਉਹ ਲੈ ਕੇ। ਚੰਨੀ ਪੰਮੀ ਦੇਣ ਸਿੱਠਣੀਆਂ, ਚੰਨੀ ਪੰਮੀ ਦੇਣ ਸਿੱਠਣੀਆਂ, ਮੁਖ ਤੇ ਲਾਲੀਆਂ ਚੜ੍ਹੀਆਂ, ਆ ਜੋ ਹਾਣ ਦਿਓ। ਲੱਗੀਆਂ ਸੌਣ ਦੀਆਂ ਝੜੀਆਂ, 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 ਆ ਜੋ ਹਾਣ ਦਿਓ।